ਸੋ ਦਾ ਆਪਰੇਸ਼ਨ ਜਿਹੜਾ ਆਪਣੇ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਸੁਰਿੰਦਰ ਸਿੰਘ ਲਾਂਬਾ ਜੀ ਦੀਆਂ ਹਦਾਇਤਾਂ ਅਨੁਸਾਰ ਅਸੀਂ ਰੇਲਵੇ ਸਟੇਸ਼ਨ, ਬੱਸ ਸਟੈਂਡ, ਜਿੱਥੇ ਵੀ ਭੀੜ ਦੀਆਂ ਜਗ੍ਹਾ ਹੈਗੀਆਂ, ਉਹ ਚੈੱਕ ਕਰਵਾ ਰਹੇ ਨੇ। ਤੁਹਾਨੂੰ ਵੀ ਪਤਾ ਕਿ ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਉਹਦੇ ਤਹਿਤ ਵੀ ਜਿਹੜੀ ਆ ਚੋਣ ਜਾਬਤਾ ਲੱਗਿਆ ਹੋਇਆ, ਉਹਦੇ ਤਹਿਤ ਸਾਰੀ ਚੈਕਿੰਗਾਂ ਜਿਹੜੀਆਂ ਹੋ ਰਹੀਆਂ ਨੇ।
ਤੇ ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਹੈ, ਕੱਲ੍ਹ ਫਲੈਗ ਮਾਰਚ ਵੀ ਸਰ ਕੱਢਿਆ ਗਿਆ ਸੀ ਪਰ
ਹਾਂਜੀ, ਇਹੀ ਪਬਲਿਕ ਨੂੰ ਵਿਸ਼ਵਾਸ ਦਿਲਾਉਣ ਵਾਸਤੇ ਕਿ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਹੋਊਗੀ, ਅਸੀਂ ਪੁਲਿਸ ਜਿਹੜੀ ਆ ਤੁਹਾਡੇ ਨਾਲ ਆ। ਜਿੱਥੇ ਵੀ ਪਬਲਿਕ ਨੂੰ ਕਿਤੇ ਲੱਗਦਾ ਕੋਈ ਇਹੋ ਜਿਹਾ ਬੰਦਾ, ਤੇ ਉਹ ਇਮੀਡੀਏਟਲੀ ਜਿਹੜੇ ਸਾਡੇ 112 ਨੰਬਰ ਤੇ ਕਾਲ ਕਰ ਸਕਦੇ ਨੇ ਤੇ ਐਸਐਚਓ ਨੂੰ ਕਰ ਸਕਦੇ ਨੇ। ਜਦੋਂ 24 ਘੰਟੇ ਜਿਹੜੇ ਸਾਡੇ ਲਾਈਨਾਂ ਖੁੱਲ੍ਹੀਆਂ ਨੇ, ਤੇ ਇਹੋ ਜਿਹਾ ਕੋਈ ਅਨਸਰ ਲੱਗਦਾ ਜਾਂ ਕੋਈ ਇਹੋ ਜਿਹੀ ਗੱਡੀ ਖੜ੍ਹੀ ਕੀਤੀ ਹੋਈ ਹੈ ਜਿਹਨੂੰ ਬੜਾ ਟਾਈਮ ਹੋ ਗਿਆ ਤੇ ਕੋਈ ਲੈ ਕੇ ਨਹੀਂ ਜਾਂਦੇ, ਤੇ ਉਹ ਜ਼ਰੂਰ ਸਾਨੂੰ ਪੁਲਿਸ ਨੂੰ ਦੱਸਣ ਜ਼ਰੂਰ।
ਇਨ ਫਿਊਚਰ ਹੁਸ਼ਿਆਰਪੁਰ ਦੇ ਵਿੱਚ ਹੋਰ ਟੀਮਾਂ ਵੀ ਆਉਣਗੀਆਂ, ਕਿਉਂਕਿ ਹਲੇ ਇਲੈਕਸ਼ਨਸ ਨੂੰ ਕਾਫੀ
ਹਾਂ, BSF ਤੋਂ ਸਾਡੇ ਕੋਲ ਆ ਚੁੱਕੀ ਹੈ ਕੰਪਨੀ, ਹੋਰ ਟੀਮਾਂ ਵੀ ਸਾਡੇ ਕੋਲ ਅੱਗੇ ਆਉਣਗੀਆਂ। ਫੋਰਸ ਜਿਹੜੀ ਹੈ ਸਾਡੀ ਹੁਸ਼ਿਆਰਪੁਰ ਦੀ, ਉਹ ਕੰਮ ਕਰ ਰਹੀ ਹੈ ਬਹੁਤ ਵਧੀਆ।
ਪਰ ਦੇਖਿਆ ਜਾਵੇ ਸਰ, ਚੈਕਿੰਗ ਦੇ ਨਾਂ 'ਤੇ ਕੀਤੀ ਹੈ, ਜਿੱਦਾਂ ਅੱਜ ਸਟੇਸ਼ਨ ਦੀ ਕੀਤੀ ਹੈ, ਤੇ ਕੋਈ ਪੁਲਿਸ ਵਾਲਾ ਨਹੀਂ ਹੁੰਦਾ, ਨਾ ਬੱਸ ਸਟੈਂਡ 'ਤੇ ਹੁੰਦਾ ਹੈ
ਆਮ ਦਿਨਾਂ ਦੇ ਵਿੱਚ।
ਜੀ ਨਹੀਂ, ਇਹ GRP ਦੇ ਅੰਡਰ ਹੈਗੇ ਆ ਰੇਲਵੇ ਸਟੇਸ਼ਨ, ਆਪਾਂ ਚੈੱਕ ਕਰ ਲੈਂਦੇ ਹਾਂ।
ਆਮ ਦਿਨ।
ਹੁਣੀ ਮੈਂ ਆਇਆ ਇੱਥੇ, ਸਾਰੀ ਜਿਹੜੀ ਸਿਕਿਉਰਿਟੀ ਦੇ ਇੰਤਜ਼ਾਮ ਉਹ ਸਾਰੇ ਚੈੱਕ ਕਰਕੇ ਜਿੱਥੇ ਵੀ ਕੋਈ ਕਮੀ ਪੇਸ਼ੀ ਹੋਊਗੀ ਉਹਨੂੰ ਪੂਰਾ ਕੀਤਾ ਜਾਏਗਾ।
ਸਰ, ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ, ਨਾਕਾਬੰਦੀਆਂ ਕੀਤੀਆਂ ਜਾ ਰਹੀਆਂ ਨੇ, ਪਰੰਤੂ ਹੁਸ਼ਿਆਰਪੁਰ ਸ਼ਹਿਰ ਆ ਜਿਹੜਾ ਚੋਰਾਂ ਦਾ ਗੜ੍ਹ ਬਣ ਚੁੱਕਿਆ ਜੀ। ਚੋਰੀਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਇਜ਼ਾਫਾ ਹੋ ਰਿਹਾ ਜੀ, ਸ਼ਬਦਾਂ 'ਚ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਨਹੀਂ, ਹੁਣ ਵੀ ਨਹੀਂ, ਅਸੀਂ ਰਿਕਵਰੀਆਂ ਵੀ ਬਹੁਤ ਹੋਈਆਂ ਨੇ, ਕੁਛ ਰਹਿ ਗਈਆਂ ਹੋਣੀਆਂ ਚੋਰੀਆਂ, ਉਹ ਰਿਕਵਰ ਕਰਾਂਗੇ ਆਪਾਂ। ਲੋਕਾਂ ਨੂੰ ਵਿਸ਼ਵਾਸ ਦਿਲਾਉਂਦੇ ਵੀ ਇਹੋ ਜਿਹੀ ਚੀਜ਼ ਕੋਈ ਨਹੀਂ ਹੋਏਗੀ, ਜਿਹੜਾ ਕੋਈ ਚੋਰੀਆਂ ਵਗੈਰਾ ਸਭ ਬੰਦਿਆਂ ਨੂੰ, ਗਲਤ ਬੰਦੇ ਜਿੰਨੇ ਵੀ ਹੈਗੇ, ਚੋਰ ਹੈ ਕੋਈ ਵੀ ਹੈ, ਨਸ਼ਾ ਵੇਚਣ ਵਾਲੇ ਆ, ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਜੋ ਕਾਨੂੰਨੀ ਬਣਦੀ ਹੈ ਸਾਡੇ ਕੰਮ ਕਰਨ ਦੇ ਤਹਿਤ ਉਹ ਕਰਾਂਗੇ ਆਪਾਂ।
ਕਿਉਂਕਿ ਰਾਤ ਸਮੇਂ ਇੱਕ ਗਸ਼ਤ ਨੂੰ ਲੈ ਕੇ ਲੋਕਾਂ ਦੀ ਜ਼ਿਆਦਾ ਮੰਗ ਹੈ ਕਿ ਗਸ਼ਤ ਜਿਹੜੀ ਵਧਾਈ ਜਾਵੇ, ਪਰੰਤੂ ਉਸ ਹਿਸਾਬ ਨਾਲ ਗਸ਼ਤ ਹੋ ਨਹੀਂ ਰਹੀ ਜਿਸ ਹਿਸਾਬ ਨਾਲ ਇਜ਼ਾਫਾ ਹੋ ਰਿਹਾ ਚੋਰੀਆਂ 'ਚ।
ਨਹੀਂ ਨਹੀਂ, ਸਾਡੇ ਨਾਕੇ ਤੇ ਸਾਡੀਆਂ ਗਸ਼ਤਾਂ ਚੱਲ ਰਹੀਆਂ। PCR ਤੁਸੀਂ ਦੇਖਦੇ ਹੀ ਹੋ, ਸ਼ਹਿਰ ਦੇ ਵਿੱਚ PCR ਲੱਗਿਆ ਹੋਇਆ, ਸਾਡਾ ਫਗਵਾੜਾ ਚੌਂਕ ਤੇ ਜਿਹੜਾ BSF ਦਾ ਨਾਕਾ ਵੀ ਲੱਗਿਆ ਹੋਇਆ। ਹੋਰ ਜੇ ਜਿੱਥੇ ਕੋਈ ਕਮੀ ਹੋਏਗੀ ਉਹਨੂੰ ਪੂਰਾ ਕਰਤਾ ਜਾਊਗਾ ਜੀ।
ਇੰਟਰਸਟੇਟ ਨਾਕਿਆਂ ਦੇ ਇਸ ਟਾਈਮ ਕੀ ਹਾਲਾਤ ਹੈ?
ਆਪਣੇ ਜਿਹੜੇ 11 ਨਾਕੇ ਲੱਗੇ ਹੋਏ ਇੰਟਰਸਟੇਟ ਨਾਕੇ, ਜਿੱਥੇ ਉਹ ਚੈਕਿੰਗ ਹੋ ਰਹੀ, ਜਿਹੜੇ ਹਿਮਾਚਲ, ਨੂਰਪੁਰ ਤੇ ਆਪਣੇ ਕਾਂਗੜਾ ਦੇ ਨਾਲ ਜਿਹੜੇ ਲੱਗਦੀਆਂ ਸਾਡੇ ਹੱਦਾਂ ਤੇ, ਉਹਨਾਂ ਤੇ ਨਾਕੇ ਚੱਲ ਰਹੇ, CCTV ਕੈਮਰੇ ਲੱਗੇ ਹੋਏ ਆ, ਪੂਰੀ ਚੈਕਿੰਗ ਚੱਲ ਰਹੀ ਹੈ ਜੀ।